ਇਹ
ਆ ਦੋ ਵਾਰੀ ਪਹਿਲਾਂ ਧਿਆਇਆ ਰੱਬ ਬਾਬੇ ਨੂੰ ਛਾਲ ਮਾਰੀ ਆ।
ਤੇ ਰੱਬ ਨੂੰ ਪਹਿਲਾਂ ਦੋ ਵਾਰੀ ਰੱਬ ਨੂੰ ਤੇ ਹਨਾ ਹੱਥ ਨਾ ਮਾਰੀ ਕਿਤੇ, ਫੰਗ ਜਿਹਾ ਮਾਰ ਕੇ ਵਿੱਚ, ਫੰਗ ਜਿਹਾ ਮਾਰ ਕੇ ਵਿੱਚ ਸਿੱਟ ਲੈ ਫੋਨ।
ਕਿਤੇ ਫੋਨ ਲੱਭੀ ਜਾਗੇ ਬਾਅਦ ਚੋਂ।
ਆਹੋ, ਬਾਕੀ ਆ ਸਾਡੀ ਚਠੀ ਪਰਾਂ ਮਾਰੇ, ਪਾਣੀ ਪਾਈ ਜਾਂਦਾ ਉੱਥੇ। ਚੱਲ ਫੜ ਜਾ ਯਾਰ। ਲੋ ਜੀ, ਆਪਾਂ ਐਂਟਰ ਹੋ ਗਏ ਆਂਗੇ ਚਾਚਾ ਨਛੱਤਰ ਸਿੰਘ ਦਾ ਜਿਹੜਾ ਬਣਾਇਆ ਸਵਿਮਿੰਗ ਪੂਲ ਹਨਾ। ਤੇ ਬਾਈ ਤੁਹਾਨੂੰ ਰਿਸੈਪਸ਼ਨ ਤੇ ਬਾਈ ਬੈਠਾ ਮਿਲ ਜੂਗਾ ਤੇ ਬਾਈ ਆ ਮਿਲ ਜੂਗਾ, ਠੀਕ ਆ। ਦੋਨੇ ਬਾਈ ਇੱਥੇ ਹੁੰਦੇ ਆ ਜਦੋਂ ਵੀ। ਜਿਹੜਾ ਟਾਈਮਿੰਗ ਆ ਬਾਈ ਹੈਗੀ ਆ ਛੇ ਤੋਂ ਸ਼ਾਮ ਸੱਤ ਅੱਠ ਵਜੇ ਤਾਈਂ, ਸੱਤ ਵਜੇ ਤੱਕ, ਠੀਕ ਆ। ਤੇ ਬਾਕੀ ਆ ਸਕਦੇ, ਬਾਕੀ ਤੁਹਾਨੂੰ ਵੀਡੀਓ ਜਿਹੜੀ ਅੰਦਰ ਦਿਖਾਉਂਦੇ ਆ ਆਪਾਂ। ਤੇ ਅੱਛਾ, ਸ਼ਨੀਵਾਰ ਦੋ ਵਜੇ ਬੰਦ ਆ, ਸੈਟਰਡੇ ਬਾਈ ਬੰਦ ਆ ਦੋ ਵਜੇ। ਤੇ ਬਾਕੀ ਇਨਕੁਆਇਰੀ ਕਰ ਲਿਓ, ਨੰਬਰ ਆਪਾਂ ਛੱਡ ਦਿੰਦੇ ਆ। ਬੰਦੇ ਨੂੰ ਆ ਕੇ ਮਿਲ ਲਿਓ ਤੇ ਬੜਾ ਖੁਸ਼ ਦਿਲ ਬੰਦਾ, ਪਰ ਪਾਣੀ ਨਹੀਂ ਦਿੱਤਾ ਇਹਨੇ ਸਾਨੂੰ, ਅਸੀਂ ਆਪ ਲੈ ਗਏ।
ਪਾਣੀ ਦਾ ਮੈਨੂੰ ਪਤਾ ਨਹੀਂ ਸੀਗਾ ਵੀ ਚੈਨਲ ਵਾਲੇ ਆ ਤੇ ਨਹੀਂ ਤਾਂ ਮੈਂ ਪਾਣੀ
ਫੇਰ ਲਿਆ ਦੇਣਾ ਜੀ। ਚੱਲ ਠੀਕ ਆ, ਆ ਜਾਓ ਬਾਈ, ਜਰੂਰ ਪਹੁੰਚੋ ਕੋਟਕਪੂਰਾ ਗ੍ਰੀਨ ਢਾਬੇ ਦੇ ਬਿਲਕੁਲ ਨਾਲ ਹੈਗਾ ਤੇ ਜਰੂਰ ਪਹੁੰਚੋ ਬਾਈ, ਗਰਮੀਆਂ ਦਾ ਮੌਸਮ ਆ ਨਾ। ਇਹ
ਆ ਦੋ ਵਾਰੀ ਪਹਿਲਾਂ ਧਿਆਇਆ ਰੱਬ ਬਾਬੇ ਨੂੰ ਛਾਲ ਮਾਰੀ ਆ।
ਤੇ ਰੱਬ ਨੂੰ ਪਹਿਲਾਂ ਦੋ ਵਾਰੀ ਰੱਬ ਨੂੰ ਤੇ ਹਨਾ। ਆ ਵੀ ਤੇ ਇੱਧਰ ਬਾਈ ਖੇਡੀ ਜਾਂਦੇ ਆ, ਪੂਰਾ ਇੰਜੋਏ ਕਰਦੇ ਆ।
ਕੱਦੂ
ਉਹ ਪਾਣੀ ਛੱਡਤਾ ਉੱਥੋਂ, ਉਹ ਹੀ ਲੱਗਿਆ ਸਿਸਟਮ ਜਿਹਾ ਜਵਾਕਾਂ ਉੱਤੇ। ਪਾਣੀ ਪਾਣੀ ਇੱਕ ਗੱਲ ਹੋਰ ਆ, ਪਾਣੀ ਸਾਰਾ ਹਨਾ ਕਿੰਨੇ ਫੁੱਟ ਤੋਂ ਸਟਾਰਟ ਹੁੰਦਾ? ਅੱਗੇ ਤਾਂ ਲਿਖਿਆ ਸੀ ਇੱਥੇ, ਮੇਰੇ ਹਿਸਾਬ ਨਾਲ ਛੇ ਫੁੱਟ ਤੱਕ ਆ, ਛੇ ਤਾਂ ਹੀ ਆ।
ਇੱਥੇ ਆ ਹੋਊਗਾ ਆ ਚਾਰ ਫੁੱਟ ਤੋਂ ਲੈ ਕੇ ਛੇ ਫੁੱਟ ਆ। ਬਾਕੀ ਹੋਰ ਪੂਲਾਂ ਦੇ ਮੁਕਾਬਲੇ
ਨਹੀਂ, ਛੇ ਤਾਂ ਨਹੀਂ ਹੋਣਾ।
ਹੈਗਾ ਹੈਗਾ ਛੇ, ਮੈਂ ਤਾਂ ਲਿਖਿਆ ਸੀ ਅੱਗੇ, ਆ ਲਿਖਿਆ ਵਾ ਸੀ ਅੱਗੇ, ਪਾਣੀ ਸਾਫ਼ ਆ।
ਪਾਣੀ ਬਹੁਤ ਸਾਫ਼ ਆ ਨਾਲੇ ਪਾਣੀ ਬਹੁਤ ਸਾਫ਼ ਆ ਅੱਗੇ।
ਛੇ ਫੁੱਟ ਤਾਂ ਨਹੀਂ ਹੋਣਾ ਯਾਰ।
ਬਾਕੀ ਆਇਆ ਬਾਈ ਜਿਹੜਾ ਕਹਿੰਦੇ ਵੀ ਹਨਾ ਪੂਲ ਚ ਗੰਦ ਬਾਹਲਾ, ਉਹ ਵੱਡੇ ਪੂਲਾਂ ਚ ਹੋ ਜਾਂਦਾ।
ਹਾਂ। ਹਾਂ, ਪਰ ਛੇ ਨਹੀਂਗਾ।
ਸਾਢੇ ਕੁ ਪੰਜ ਫੁੱਟ ਆ
ਸਾਢੇ ਕੁ ਪੰਜ ਆ ਤੇ ਇਹ ਹੈਗਾ ਛੇ ਉੱਤੇ ਨਹੀਂ ਹੈ, ਹੈਗਾ।
ਮੇਰਾ ਛੇ ਦੋ ਘੱਤ ਨਾ। ਮੈਂ ਡੁੱਬਦਾ ਹੀ ਨਹੀਂ
ਹਾਂ, ਫਿਰ ਉਹ ਦੇਖ, ਮੈਂ ਕਿਹੜਾ ਡੁੱਬਦਾ, ਮੇਰਾ ਪੰਜ
ਤੇ
ਮੈਂ ਤਾਂ ਕਿਸੇ ਚ ਵੀ ਨਹੀਂ ਡੁੱਬਦਾ।
ਸੱਤ ਆ।
ਹਾਂ, ਬਾਕੀ ਬਈ ਉਹ ਜਵਾਕਾਂ ਵਾਸਤੇ ਬਣਿਆ ਉਧਰ, ਬੱਚਿਆਂ ਵਾਸਤੇ ਅੱਡ ਹਨਾ।
ਛੇ ਤਾਂ ਨਹੀਂ ਹੈਗਾ ਉਹ ਬੰਦਾ।
ਤੇ ਦੂਜੀ ਗੱਲ ਹੋਰ ਆ, ਪਾਣੀ ਬਈ ਸਾਫ਼ ਆ ਕਿਉਂਕਿ ਪਾਣੀ 'ਚ ਗੰਦ ਹੈ ਕਿਉਂ ਨਹੀਂਗਾ, ਛਾਂ ਦਾ ਪ੍ਰਬੰਧ ਹੈਗਾ ਉਧਰ।
ਨਜ਼ਾਰੇ ਲੋ, ਛਾਂ ਦਾ ਵੀ ਪ੍ਰਬੰਧ ਹੈਗਾ।
ਅੰਡਰ ਵਾਟਰ ਬਣਾਉਣੀ ਹੈ ਯਾਰ, ਲਿਆ।
ਇਹ ਨਹੀਂ ਅੰਡਰ ਵਾਟਰ ਬਣਾਉਂਦਾ ਬਾਈ, ਇਹ ਆਪਦੇ ਵਾਲਾ ਕੱਢ ਲਿਆ। ਤੇ ਹਾਂ, ਬਾਕੀ ਇੱਕ ਗੱਲ ਹੋਰ ਆ, ਪਾਣੀ ਜਮਾ ਸਾਫ਼ ਹੁੰਦਾ ਕਿਉਂਕਿ ਇੱਥੇ ਵਾਸ਼ਰੂਮ ਬਣੇ ਹੋਏ ਇੱਧਰ, ਵਾਸ਼ਰੂਮ ਕਰਨਾ ਕਿ ਇੱਧਰ ਜਾ ਕੇ ਨਾ, ਵੈਸੇ ਤਾਂ ਬਣੇ ਦਾ ਪਰ ਕਈ ਕਰਦੇ ਨਹੀਂ।
ਇਹ ਨਵਾਂ ਇਹਦੇ ਕੋਲੇ ਤੇਰਾਂ।
ਬਾਕੀ ਜਵਾਕ ਜੂਕ ਹੋ ਜਾ ਗੱਲ ਵੱਖਰੀ ਆ, ਪਰ ਬਈ ਪਾਣੀ ਸਾਫ਼ ਹੀ ਹੁੰਦਾ ਕੁੱਲ ਮਿਲਾ ਕੇ। ਤੇ
ਮੇਰਾ ਸਿਮਰਜੀਤ ਮਾਨ ਵਾਲੇ ਡੋਲੇ।
ਆਹ ਬੱਚੇ ਵੀ ਫਿਰਦੇ ਇੱਧਰ, ਵਧੀਆ, ਕੋਈ ਚੱਕਰ ਨਹੀਂਗਾ, ਡੁੱਬਣ ਡੱਬਣ ਵਾਲਾ ਕੰਮ ਹੈ ਨਹੀਂਗਾ, ਘੈਂਟ ਗੱਲਬਾਤ। ਇੱਧਰ ਆ ਬੈਠਾ ਇੰਜੋਏ ਕਰੀ ਜਾਂਦਾ ਇੱਕ, ਆਵੇ ਟੂਬ ਤੇ ਬੈਠਾ, ਡੁੱਬਣ ਡੱਬਣ ਦਾ ਕੋਈ ਚੱਕਰ ਨਹੀਂ। ਆ ਵੀ ਆ
ਨੂਰ ਦਾ ਭਰਾ ਵੀ ਕਵਰ ਕਰਨਾ ਵਿੱਚ।
ਕਿੱਥੋਂ ਆਇਆ, ਕਿਹੜੇ ਪਿੰਡ ਤੋਂ?
ਚੱਲ ਹੁਣ ਮੇਰੀ ਵਾਰੀ, ਚੱਲ ਪੰਜ ਕਰਾਈ, ਚੱਲ।
ਪੰਜ ਗਰਾਈ ਤੋਂ ਆ ਗਿਆ, ਪੰਜ ਗਰਾਈ ਤੋਂ ਆਇਆ ਬਾਈ। ਟੂਬ ਨਾਲ ਲੈ ਕੇ ਇੱਥੋਂ ਲਈ ਆ? ਇੱਥੋਂ ਲਈ ਆ ਨਾ। ਬਾਕੀ ਆ ਸਾਡੀ ਚਠੀ ਪਰਾਂ ਮਾਰੇ, ਪਾਣੀ ਪਾਈ ਜਾਂਦਾ ਉੱਥੇ। ਚੱਲ ਫੜ ਜਾ ਯਾਰ। ਤੇ ਠੀਕ ਆ ਬਾਕੀ ਮਾਲ। ਓ ਯਾਰ ਭਰਤਾ ਫੋਨ ਸਾਰਾ ਪਾਣੀ ਨਾਲ। ਪਹਿਲੀ ਵਾਰ ਕਹਿਣਾ ਉਹ ਜਿਹਾ ਬੰਦਾ ਨਹੀਂ ਲਿਆਉਣਾ।
ਤੇ ਬਾਕੀ ਵਧੀਆ।
ਇਹਨੂੰ ਸੂਫਲਾ ਸਿੱਧੇ ਸਿੱਧੇ ਠੋਕੀ ਆ।
ਬਾਕੀ ਇੱਕ ਚੀਜ਼ ਹੋਰ ਰਹਿ ਗਈ ਪੂਲ ਚੋਂ, ਦੱਸੋ ਕੀ ਨਹੀਂ ਵੇਖੀ ਤੁਸੀਂ? ਤੁਹਾਨੂੰ ਦਿਖਾਉਂਗਾ। ਤੂੰ ਦੱਸ ਓਏ।
ਹਾਂ, ਹੈ ਸਲਾਈਡ ਹੈ ਨਹੀਂ।
ਹੈਂ?
ਹਾਂ ਹਾਂ, ਨਹੀਂ ਨਹੀਂ ਨਹੀਂ,
ਹਾਂ, ਉਹ ਇੱਕ ਮਿੰਟ ਥੱਲੇ ਨਾ ਲੈ ਜੀ ਫੜ ਕੇ। ਤੇ ਬਾਕੀ ਇੱਕ ਮਿੰਟ ਹੋਰ ਆ, ਕਿੰਨਾ ਚਿਰ ਪਾਣੀ 'ਚ ਰਹਿ ਸਕਦਾ ਬੰਦਾ, ਤੂੰ ਦੱਸ? ਉਹ ਜ਼ਿਆਦੇ ਹੈਂ ਉਵੇਂ ਨਹੀਂ, ਇਹ ਆ ਆ ਬਣ ਜਾਂਦੇ, ਆ ਚੀਜ਼ ਆ ਬਣ ਲੱਗੀ ਨਾ, ਆ ਦੇਖ ਆ ਚੀਜ਼, ਆ ਚੀਜ਼ ਬਣ
ਉਹ ਕਪੈਸਿਟੀ ਆਈ ਬੰਦੇ ਦੀ ਵੀ ਕਿੰਨਾ ਕੁ ਚਿਰ ਅਗਲਾ ਹੁਣ ਕਈ। ਹਾਂ, ਇਹ ਇਹ ਤਾਂ ਬਣ ਲੱਗ ਜਾਂਦੀ। ਇਹ ਤਾਂ ਸਹੀ ਬੰਦਾ ਵੀਹ ਮਿੰਟ ਨਾਲੇ ਬਣ ਲੱਗ ਜਾਂਦੀ ਨਾਰਮਲੀ।
ਜਦੋਂ ਬੰਦੇ ਦੇ ਆ ਜਾ ਹਨਾ ਨੂਰ ਜ਼ਿਆਦੇ ਬਣ। ਤੇਰੇ ਕਿੰਨੇ ਦਿਖਾਈ, ਹੱਥ ਦਿਖਾਈ।
ਹਾਂ, ਇਹਦੇ ਬਾਹਲੇ ਬਣੇ ਸਗੋਂ।
ਹਾਂ, ਇਹਦੇ ਬਾਲੇ ਇਹ ਕਿ ਪੋਲਾ ਥੋੜਾ ਜਿਹਾ ਤੇ ਉਹ ਪੋਲਾ ਪਰ ਹੈ ਕੜਾ ਹਰਾ ਤੂੰ ਇਹ ਤੁਰਨ ਫਿਰਨ ਨੂੰ ਪੂਰਾ ਗਰਮੀ ਨਹੀਂ ਮੰਨਦਾ, ਅਸੀਂ ਮੰਨਦੇ ਆ ਇਹ।
ਹਾਂ, ਇਹ ਇਹ ਤੁਰਨ ਫਿਰਨ ਨੂੰ ਬਹੁਤ ਕਰਨਾ।
ਬਾਕੀ ਬਈ ਘੈਂਟ ਮਾਹੌਲ ਆ, ਇੰਜੋਏ ਕਰੋ ਤੇ ਸ਼ਰਾਰਤ ਨਾ ਕਰੋ ਹਨਾ। ਤੇ ਕੋਟਕਪੂਰੇ ਬਣਿਆ ਪੂਲ ਵਧੀਆ ਬਾਈ, ਤੇ ਕੋਆਪਰੇਟ ਕਰਦੇ ਆ ਬਾਈ, ਵਧੀਆ ਮਾਹੌਲ ਆ। ਬਾਕੀ ਜੇ ਸਾਊਂਡ ਵੀ ਆਪਦਾ ਲਵਾਉਣਾ ਤਾਂ ਮਿੰਨੀ ਆਵਾਜ਼ ਕਰਕੇ ਆਪਦਾ ਤੁਸੀਂ ਲਵਾ ਸਕਦੇ ਆ, ਇੰਜੋਏ ਕਰ ਸਕਦੇ ਆ। ਘੈਂਟ ਗੱਲਬਾਤ ਆ ਬਾਕੀ ਸਾਰੀ। ਤੇ ਡੇਢ ਕੁ ਸੌ ਰੁਪਈਆ ਟਿਕਟ ਆ। ਦੁਪਹਿਰੇ ਆ ਜਾ ਕਰੋ ਬਾਈ। ਮੈਨੂੰ ਲੱਗਦਾ ਆਪਾਂ ਕਿੰਨੇ ਵਜੇ ਆਏ ਸੀ ਨੂਰ? ਬਾਰਾਂ?
ਆਪਾਂ ਬਾਰਾਂ ਕੁ ਵਜੇ ਆ ਗਏ।
ਹਾਂ, ਬਾਰਾਂ ਕੁ ਵਜੇ ਆ ਗਏ ਸੀਗੇ। ਮਾਹੌਲ ਵਧੀਆ, ਆ ਗਏ ਤੇ ਇੱਥੇ ਆਪਦਾ ਨਹਾ ਨੂੰ ਕੋਈ ਬਾਹਲੀ ਭੀੜ ਨਹੀਂ ਕਿਉਂਕਿ ਵਧੀਆ।
ਕੋਈ ਬਾਲੀ ਭੀੜ ਨਹੀਂ, ਬਾਲੀ ਕੋਈ
ਵੱਡਾ ਬਹੁਤ ਆ ਬਾਕੀ ਮੇਨ ਗੱਲ ਪੂਲ।
ਬਾਕੀ ਵੱਡਾ ਸਫਾਈ ਆ ਯਾਰ, ਮੇਨ ਗੱਲ ਸਫਾਈ ਬਹੁਤ ਆ, ਪਾਣੀ ਬਹੁਤ।
ਸਫਾਈ ਬਹੁਤ ਆ।
ਤੇ ਆ ਜਾ ਕਰੋ ਬਾਈ ਹਨਾ। ਠੀਕ ਆ ਬਾਈ, ਤੇ ਆਪਾਂ ਕਰ ਲਏ ਇੰਜੋਏ। ਉਹ ਵੇਖ ਪਤਾ ਨਹੀਂ ਕੀ ਭਾਲੀ ਜਾਂਦਾ ਉਹ ਚਾਬੀ ਹੁਣ ਆਪਦਾ ਫੋਨ ਕੱਢ ਕੇ ਅੰਡਰ ਵਾਟਰ ਵੀਡੀਓ ਬਣਾਉਣੀ ਹੈ, ਕਹਿੰਦਾ ਪਾਣੀ 'ਚ ਫੋਨ ਕਰਕੇ ਮੈਂ।
ਅੰਡਰ ਵਾਟਰ ਵੀਡੀਓ ਬਣਾਉਣੀ ਕਹਿੰਦਾ,
ਤੇ ਮੈਂ ਤਾਂ ਰਿਸਕ ਲੈਂਦਾ ਨਹੀਂ ਬਾਈ, ਇਹ ਫੋਨ ਡੁਬੋ ਲੈਂਦੇ ਆ। ਹਾਂ, ਮੈਂ ਤਾਂ ਰਿਸਕ ਲੈਂਦਾ ਨਹੀਂ, ਇਹ ਫੋਨ ਡੁਬੋ ਲੈਂਦੇ ਆ।
ਜੀ ਪਾਇਆ
ਕਿਹੜੀ ਬਾਈ?
ਮੈਂ ਮੈਟ ਬੋਲ ਲੈਣਾ ਐਵੇਂ ਕਹਿੰਦੇ।
ਹਾਂ, ਇਹ ਵੀ ਡੁਬੋ ਲੈਂਦਾ ਕਿਉਂਕਿ ਮੇਰੀ ਇਹ ਇੱਕ ਕਿਸ਼ਤ ਰਹਿੰਦੀ ਇਹਦੀ। ਤੇ ਬਾਕੀ ਵਧੀਆ ਬਾਈ ਆਈ ਜਾਂਦੇ ਆ ਨਾ।
ਨਹੀਂ ਰਹਿੰਦੇ ਤੇ ਇਹਦੀਆਂ ਵੀ ਕਿਸ਼ਤਾਂ ਪਰੋਂ ਬਾਹਰ ਆ,
ਉਹ ਬਾਹਰ ਆ, ਉਹ ਭਰ ਲੈਣਗੇ। ਆਹ ਠੰਡਾ ਪਾਣੀ ਆ ਕੀ ਚੱਕਰ ਇੱਥੇ ਕਿ ਛਾਂ
ਹੈ ਤੇ
ਛਾਂ ਕਰਕੇ ਇਹ।
ਹਾਂ।
ਸਹੀ ਆਈ ਜਾਂਦੀ ਆ।
ਤੇ ਬਾਕੀ ਤੈਰ ਵੀ ਸਿੱਖਦਾ ਜਿਹਨੇ ਸਿੱਖਣਾ, ਸਾਨੂੰ ਤਾਂ ਆਉਂਦਾ ਨਹੀਂ ਭਰਾਵਾ, ਅਸੀਂ ਤਾਂ ਪਾਣੀ ਤੋਂ ਬਚਦੇ ਆ। ਸੋਨੂੰ ਤੈਰ ਲੈਂਦਾ ਬਹੁਤ,
ਸਾਡੀਆਂ ਤਾਂ ਟੱਕਰਾਂ ਟਾਇਰ ਨਾਲ ਕਾਹਦਾ ਟੱਕਰਾਂ।
ਸੋਨੂੰ ਸੋਨੂੰ ਟੱਕਰਾਂ ਹੀ ਸਾਡੀਆਂ। ਹੱਥ ਨਾ ਮਾਰੀ ਕਿਤੇ, ਫੰਗ ਜਾਂ ਮਾਰ ਕੇ ਵਿੱਚ, ਫੰਗ ਜਾਂ ਮਾਰ ਕੇ ਵਿੱਚ ਸਿੱਟ ਲੈ ਫੋਨ।
ਕਿਤੇ ਫੋਨ ਲੱਭੀ ਜਾਗੇ ਬਾਅਦ ਚੋਂ।
ਆਹੋ, ਬਾਅਦ ਚ ਫੋਨ ਭੱਲ ਚੱਲ ਗਏ। ਤੇ ਉਹ ਲੈਣ ਗਿਆ ਫੋਨ, ਉਹ ਸ਼ਾਟ ਆਪਾਂ ਲਾ ਲਾਂਗੇ ਪਾਣੀ ਵਾਲੇ ਅੰਦਰ,
ਓਏ ਬਾਲ ਦੀ ਤਾਂ ਚੜਾ ਦੀ ਓਏ।
ਉਹ ਲਾ ਦਾਂਗੇ ਕੋਈ ਨਹੀਂ।
ਉਹ ਸ਼ਾਟ ਬਣਾ ਕੇ ਲਾ ਲਾਂਗੇ।
ਐ ਕਹਿੰਦੇ ਬਾਲ ਦੀ ਤਾਂ ਟੰਗ ਦੀ।
ਹਾਂ ਆਹੋ, ਆ ਬੋਲ ਤਾਂ ਢੰਗ ਦੀ ਮਾਰ ਕੇ ਨੂਰ ਤੇਰਾ ਹੱਥ ਤੱਕ ਕਰਦਾ ਵੇਖ ਆ ਕਿ ਮੈਂ ਵੇਲ ਮੱਛੀ ਆ ਕਿ ਤਾਂ ਨੂੰ ਮੁੜ ਕੇ ਕੱਢ ਦੂੰ।
ਨਹੀਂ ਨਹੀਂ, ਡਾਲਫਿਨ ਡਾਲਫਿਨ ਮੁੜਕ ਜਾਂਦੀ ਆ।
ਆਹ ਡੋਲਫਿਨ, ਡੋਲਫਿਨ ਆ ਤੂੰ।
ਉਹ ਬਾਹਲੀ ਉੱਚੀ ਆ, ਪਹਿਲਾਂ ਚੱਲਣੇ ਨੀਵੀਂ
ਓਏ ਇਹ ਬਾਲ ਨਾਲ ਨਿਕਲ, ਇਹ ਬਾਲ ਨਾਲ ਹੀ ਨਿਕਲੂਗਾ, ਬਾਲ 'ਚ ਬਾਲ ਮਾਰ ਕੇ।
ਵੇਖ ਕੇ ਤਜਰਬਾ ਤਾਂ ਕਰਕੇ ਵੇਖ। ਉਹ ਟੂਬ ਮਾਰ ਕੇ ਨਿਕਲ ਜੂ, ਟੂਬ ਮਾਰ,
ਉਹ ਲਿਆ
ਉਹ ਟੂਬ ਮਾਰ ਦੇ ਯੱਦਾ ਅੰਡਰ ਵਾਟਰ ਦਾ। ਉਹ ਆ ਗਿਆ, ਲਿਆ ਮੈਂ ਮੈਂ ਡਬੋ ਕੇ ਬਣਾਉਂ।
ਮੇਰੇ ਨਾਲ ਲੈ ਆਣਾ। ਓਏ ਕਵਰ ਲਾ ਇਹਦਾ ਪਰੋਣੇ ਦਾ
ਤੇ ਘੈਂਟ ਮਾਹੌਲ ਬਾਈ। ਤੇ ਗ੍ਰੀਨ ਢਾਬੇ ਦੇ ਬਿਲਕੁਲ ਨਾਲ ਆ ਜਿਹੜਾ ਇਹ ਬਣਿਆ ਹੋਇਆਗਾ। ਤੇ ਕਈਆਂ ਨੂੰ ਪਤਾ ਹੋਊਗਾ ਬਾਈ, ਚੱਲ ਕਈਆਂ ਨੂੰ ਨਹੀਂ ਪਤਾ, ਉਹ ਇੱਥੇ ਆ ਸਕਦੇ ਆ। ਟਿਕਟ ਕਿੰਨੀ ਹੋ ਗਈ ਹੁਣ?
ਡੇਢ ਸੌ।
ਡੇਢ ਸੌ ਰੁਪਿਆ।
ਡੇਢ ਸੌ ਰੁਪਿਆ ਟਿਕਟ ਹੋ ਗਈ ਆ। ਤੇ ਇੱਥੇ ਆ ਕੇ ਬਾਈ ਇੰਜੋਏ ਕਰ ਸਕਦੇ ਆ। ਗਰਮੀ ਬਹੁਤ ਆ ਤੇ ਪਰ ਖੜਮਸਤੀ ਨਾ ਕਰੋ, ਸੱਟ ਫੇਟ ਤੋਂ ਬਚਾ ਕੇ ਰੱਖੋ। ਬਾਈ ਕੁਛ ਨਹੀਂ ਕਹਿੰਦੇ, ਭਾਵੇਂ ਸ਼ਾਮ ਤੱਕ ਨਹਾਈ ਚਲੋ। ਤੇ ਇੱਥੇ ਆ ਕੇ ਬਾਈ ਇੰਜੋਏ ਕਰ ਸਕਦੇ ਆ।
ਨਾ ਨਾ ਪਲਟਾਉਣਾ ਨਹੀਂ ਬਾਈ, ਆਹ ਕੰਮ ਗਲਤ ਆ। ਆ ਪਾਣੀ ਪਾਈ ਨੱਕ 'ਚ ਗੰਦਾ ਯਾਰ, ਇੱਥੇ ਕਈ ਤਰ੍ਹਾਂ ਦੇ ਕੈਮੀਕਲ ਆ ਪਾਣੀ 'ਚ,
ਬਰਾੜ ਆਪ ਹੀ ਪਤਾ ਛੱਡ ਕੇ ਗਿਆ ਚਾਰੇ
ਕਈ ਤਰ੍ਹਾਂ ਦੇ ਕੈਮੀਕਲ।
ਤੂੰ ਵੀ ਐਸੇ ਜੀ ਵੜਨਾ।
ਮੈਂ ਆਇਆ ਆਇਆ ਹੀ ਨਹੀਂ ਅੰਦਰ।
ਵਿੱਚ ਹੀ ਤੈਨੂੰ ਇੱਥੇ ਆਉਣਾ ਪੈਣਾ ਤੈਨੂੰ।
ਨਹੀਂ, ਕੈਮੀਕਲ ਇਹ ਕੰਮ ਨਹੀਂ ਕਰਨਾ। ਪਿਛਲੀ ਵਾਰ ਮੈਂ ਤੇ ਜਸਪਾਲ ਗੋਲਾ ਲਿਆ ਸੀ, ਬੋਤਲਾਂ ਲਵਾਈਆਂ ਜਾ ਕੇ ਨੱਕ 'ਚ ਪਾਣੀ ਪੈ ਗਿਆ।
ਨੂਰ ਵਿੱਚ ਤੇ ਦੋ ਲੀਟਰ ਪਾਣੀ ਵਾਰੀ।
ਲੈ ਵੀ ਆਹ ਅੱਜ ਚੀਜ਼ਾਂ ਛੱਡਤੀਆਂ ਲਿਆ ਕੇ ਫਿਰ ਛੱਪੜ 'ਚ, ਇੱਕ ਉਹ ਗਈ। ਸੋਨੂੰ ਕਿੱਧਰ ਗਿਆ ਓਏ?
ਉਹ ਕੱਦੂ ਇੱਧਰ ਡੂੰਘਾ ਆ, ਇੱਧਰ ਆਇਆ।
ਓਏ ਓਏ ਕੱਦੂ ਓਏ, ਉਹ ਤੇ ਚਾੜਾ ਉੱਤੇ ਤੱਤਾ ਬਹੁਤ ਆ।